ਕੋਈ ਨਾ ਸਾਥੋਂ ਦੂਰ ਜੀ, ਕੋਈ ਨਾ ਸਾਥੋਂ ਦੂਰ।
ਫੁੱਲਾਂ ਦੀ ਵਰਖਾ, ਦੀ ਵਰਖਾ ਕਰੋ ਰਵਿਦਾਸੀਓ, ਜਨਮ ਦਿਹਾੜਾ ਆਇਆ। ਵਿੱਚ ਫੁੱਲਾਂ ਦੁਨੀਆ ਜੱਟ ਗਾਉਂਦੀ, ਵਿੱਚ ਫੁੱਲਾਂ ਦੁਨੀਆ ਜੱਟ ਗਾਉਂਦੀ, ਨਾਲ ਜਹਾਜ਼ ਦੇ ਫੁੱਲ ਵਰਸਾਉਂਦੀ, ਨਾਲ ਜਹਾਜ਼ ਦੇ ਫੁੱਲ ਬਰਸਾਉਂਦੀ, ਵਿੱਚ ਫੁੱਲਾਂ ਦੁਨੀਆ ਜੱਟ ਗਾਉਂਦੀ, ਵਿੱਚ ਫੁੱਲਾਂ ਦੁਨੀਆ ਜੱਟ ਗਾਉਂਦੀ, ਨਾਲ ਜਹਾਜ਼ ਦੇ ਫੁੱਲ ਬਰਸਾਉਂਦੀ, ਨਾਲ ਜਹਾਜ਼ ਦੇ ਫੁੱਲ ਬਰਸਾਉਂਦੀ। ਸਤਿਗੁਰ ਮੇਲ ਮਿਲਾਏ, ਫੁੱਲਾਂ ਦੀ ਵਰਖਾ, ਫੁੱਲਾਂ ਦੀ ਵਰਖਾ ਕਰੋ ਰਵਿਦਾਸੀਓ, ਜਨਮ ਦਿਹਾੜਾ ਆਇਆ। ਫੁੱਲਾਂ ਦੀ ਵਰਖਾ ਕਰੋ ਰਵਿਦਾਸੀਓ, ਜਨਮ ਦਿਹਾੜਾ ਆਇਆ। ਫੁੱਲਾਂ ਦੀ ਵਰਖਾ ਕਰੋ ਰਵਿਦਾਸੀਓ, ਜਨਮ ਦਿਹਾੜਾ ਆਇਆ। ਫੁੱਲਾਂ ਦੀ ਵਰਖਾ ਕਰੋ ਰਵਿਦਾਸੀਓ, ਜਨਮ ਦਿਹਾੜਾ।
ਸੁਖ ਹੋਵੇ ਨਾਮ ਚਿਤ ਆਵੇ, ਸੁਖ ਪੜਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ।
ਗੁਰੂ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ। ਆਪ ਸੰਗਤਾਂ ਨੇ ਅਪਾਰ ਕਿਰਪਾ ਕੀਤੀ ਹੈ। ਦੇ ਵਿੱਚ ਅੱਜ ਚੰਨ ਪਾਏ ਆ, ਆਪ ਜੀ ਦੀ ਬੜੀ ਹੀ ਕਿਰਪਾ ਹੈ। ਇਸੇ ਤਰ੍ਹਾਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਆਪਣੇ ਸਾਰਿਆਂ ਤੇ ਹੀ ਕਿਰਪਾ ਬਣਾਈ ਰੱਖਣ ਤੇ ਤਾਂ ਜੋ ਆਪਾਂ ਸਾਹਿਬੇ ਕਮਾਲ ਸਤਿਗੁਰੂ ਰਵਿਦਾਸ ਜੀ ਮਹਾਰਾਜ ਦਾ ਆਗਮਨ ਪੁਰਬ ਬੜੇ ਸ਼ਰਧਾ, ਪਿਆਰ ਤੇ ਸਤਿਕਾਰ ਨਾਲ ਮਨਾ ਸਕੀਏ। ਹੁਣ ਅਸੀਂ ਬੇਨਤੀ ਕਰਦੇ ਹਾਂ ਪ੍ਰਧਾਨ ਸ੍ਰੀ ਪੁਰਸ਼ੋਤਮ ਜੀ, ਪ੍ਰਬੰਧਕ ਕਮੇਟੀ ਪੀਪਾ ਰੰਗੀ ਵਾਲੇ, ਉਹ ਆਪਣਾ ਸਨਮਾਨ ਸਰੋਪਾ ਪ੍ਰਾਪਤ ਕਰਨ ਜੀ। ਵਾਲੇ ਸਰਦਾਰ ਸ੍ਰੀ ਗੁਰਮੁਖ ਸਿੰਘ ਜੀ ਪਧਾਰੇ ਹਨ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਜੋ ਬੋਲੇ ਸੋ ਨਿਰਭੈ। ਅਸੀਂ ਬੇਨਤੀ ਕਰਦੇ ਹਾਂ ਵਿਜੇ ਬੰਗਾ ਜੀ।
ਹਾਂਜੀ, ਜੱਲ ਜੀ, ਹਾਂਜੀ ਭਾਜੀ, ਹੋਰ ਜੱਲ ਜੀ। ਪਿਆਰਾ ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਨਿਰਭੈ ਪ੍ਰੀਤਮ ਪਿਆਰਾ, ਨਿਰਭੈ ਪ੍ਰੀਤਮ ਪਿਆਰਾ, ਨਿਰਭੈ ਪ੍ਰੀਤਮ ਪਿਆਰਾ, ਨਿਰਭੈ ਪ੍ਰੀਤਮ ਪਿਆਰਾ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ ਜੀ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ, ਸੱਚਾ ਸਿਰਜਣਹਾਰਾ ਜੀ, ਸੱਚਾ ਸਿਰਜਣਹਾਰਾ। ਜਿਹਦਾ ਨਾਮ ਤੇ ਆਉਂਦੀ ਹੈ, ਜਿਹਦਾ ਨਾਮ ਤੇ ਆਉਂਦੀ ਹੈ, ਰਵਿਦਾਸ ਗੁਰੂ ਦੀ ਆਏ।
ਜਿਨ ਸਤਿਗੁਰ ਆਪ ਵਿਖਾਵੇ, ਉਹ ਭਾਗਾਂ ਵਾਲੇ ਜੀ, ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ। ਉਹ ਭਾਗਾਂ ਵਾਲੇ ਨੇ, ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ। ਉਹ ਭਾਗਾਂ ਵਾਲੇ ਨੇ, ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ। ਬਾਬਾ ਜੋ ਬੋਲਣਾ ਜੀ, ਬਾਬਾ ਜੋ ਬੋਲਣਾ ਜੀ, ਬਾਬਾ ਜੋ ਬੋਲਣਾ ਜੀ, ਬਾਬਾ ਜੋ ਬੋਲਣਾ ਜੀ। ਬਸਮਾ
ਉੱਡਦਾ ਤੇਰੇ ਸਹਾਰੇ, ਮੈਂ ਉੱਡਦਾ ਤੇਰੇ ਸਹਾਰੇ, ਮੈਂ ਉੱਡਦਾ ਤੇਰੇ ਸਹਾਰੇ, ਮੈਂ ਉੱਡਦਾ ਤੇਰੇ ਸਹਾਰੇ, ਉੱਡਦਾ ਹੀ ਜਗ ਤੇ ਬਿਰਲੇ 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 ਜੀ, ਜਗ ਤੇ ਬਿਰਲੇ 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 ਜੀ, ਜਗ ਤੇ ਬਿਰਲੇ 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 ਜੀ, ਜਗ ਤੇ ਬਿਰਲੇ।
ਮੈਨੂੰ ਬਖਸ਼ੀ ਚੜ੍ਹਦੀ ਧੂੜ।
ਤੂੰ ਵੱਡਾ ਵਡਿਆਈ ਤੇਰੀ, ਤੂੰ ਵੱਡਾ ਵਡਿਆਈ ਤੇਰੀ, ਤੂੰ ਵੱਡੇ ਨਾਮ ਦੇ ਵਪਾਰੀ ਜਗ ਤੇ ਬਿਰਲੇ ਬਿਰਲੇ,
ਤੇਰੇ ਨਾਮ ਦੇ ਵਪਾਰੀ ਜਗ ਤੇ ਬਿਰਲੇ ਬਿਰਲੇ,
ਬਿਰਲੇ ਜੀ, ਜਗ ਤੇ ਬਿਰਲੇ ਬਿਰਲੇ ਤੇ ਬਿਰਲੇ ਬਿਰਲੇ
ਬਿਰਲੇ
ਵਪਾਰੀ ਜਗ ਤੇ ਬਿਰਲੇ ਬਿਰਲੇ। ਦੇਵੀ ਦਰਸ਼ ਤਰਸ ਕੁਮਾਰ,
ਦਰਸ਼ ਤਰਸ ਕਮਾਵੀਂ,
ਸੰਗਤਾਂ ਨੂੰ ਚਰਨਾਂ ਨਾਲ ਲਾਵੀਂ, ਸੰਗਤਾਂ ਨੂੰ
ਸੰਗਤਾਂ ਨੂੰ ਚਰਨਾਂ ਨਾਲ ਲਾਵੀਂ, ਸੰਗਤਾਂ ਨੂੰ ਚਰਨਾਂ ਨਾਲ ਲਾਵੀਂ।
ਜੋੜੀ ਨਾਮ ਦੇ ਨਾਲ ਗੁਰੂ ਜੋੜੀ ਨਾਮ ਦੇ ਨਾਲ ਜ਼ਰੂਰ।
ਜੀ ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ, ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਘਰ ਸੰਤ ਪਰੌਣੇ ਆਏ।
ਸੰਤ ਪਰੌਣੇ ਬਣ ਆਏ, ਜਿਨ੍ਹਾਂ ਦੇ ਘਰ ਸੰਤ ਪਰੌਣੇ ਬਣ ਆਏ।
ਸੰਤ ਪਰੌਣੇ ਬਣ ਆਏ, ਜਿਨ੍ਹਾਂ ਦੇ ਘਰ ਸੰਤ ਪਰੌਣੇ ਬਣ ਆਏ।
ਭਾਗ ਉਹਨਾਂ ਦੇ ਜੀ, ਜਿਨ੍ਹਾਂ ਦੇ ਘਰ ਸੰਤ ਪਰੌਣੇ।
ਜਨ ਮੁਰਾਰੇ, ਹਰਿ ਕੇ ਨਾਮ ਬਿਨ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਸਰੋ, ਨਾਮ ਤੇਰੋ ਉਰਸਾ।
ਨਾਮ ਤੇਰਾ ਆਸਰੋ, ਨਾਮ ਤੇਰਾ ਉਰਸਾ।
ਨਾਮ ਤੇਰੋ ਕੇਸਰੋ ਕੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਝੂਠੇ ਸਗਲ ਪਸਾਰੇ।
ਤੂੰ ਹੀ ਚਵਰ ਟੋਲਾਰੇ, ਨਾਮ ਤੇਰੋ ਆਰਤੀ ਮਜਨ ਮੁਰਾਰੇ।
ਨਾਮ ਤੇਰੋ ਆਰੇ।
ਵਾਸੇ ਅੱਠਾ ਅੱਠ ਸਠੇ ਚਾਰੇ ਖਾਣੀ।
ਵਾਸੇ ਅੱਠਾਂ ਅੱਠ ਸਠੇ ਚਾਰੇ ਖਾਣੀ।
ਸਦਾ ਸਦਾ ਹੋ ਤੋ ਧਿਆਈ। ਸਤ ਸੰਤੋਖ ਦਾਸ ਤਾਂ ਸੁਨ ਸਤ ਬਹਾਲੇ ਪਾਸ। ਅਰਦਾਸ ਇੱਕੋ ਓੰਕਾਰ ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਪ੍ਰਬੰਧਕ ਕਮੇਟੀ ਪੀਪਾ ਰੰਗੀ। ਯੋ ਬੋਲੇ ਸੋ ਨਿਰਭੈ,
ਨਿਰਭੈ ਜੈ।
ਸੋ ਨਿਰਭੈ। ਯੋ ਬੋਲੇ ਸੋ ਨਿਰਭੈ, ਯੋ ਬੋਲੇ ਸੋ ਨਿਰਭੈ।
ਮੀਰਾ ਕੇ ਪੀਂਦੀ ਜਾਵੇ ਗਟ ਗਟ ਕਰਕੇ ਪੀਂਦੀ ਗੁਰਾਂ ਦਾ ਨਾਮ ਬੋਲ ਕੇ। ਮੀਰਾ ਜ਼ਹਿਰ ਪਿਆਲਾ ਪੀ ਗਈ ਸਤਨਾਮ ਬੋਲ ਕੇ। ਮੀਰਾ ਜ਼ਹਿਰ ਪਿਆਲਾ ਪੀ ਗਈ ਸਤਨਾਮ ਬੋਲ ਕੇ।
ਨੂੰ ਸ਼੍ਰੀ ਗੁਰੂ ਰਵਿਦਾਸ ਧਰਮਸ਼ਾਲਾ ਪ੍ਰਬੰਧਕ ਕਮੇਟੀ ਅਤੇ ਦਾ Power of Ambedkar Youth Club registered Pipa Rangi Phagwara ਦੀ ਸਮੁੱਚੀ ਟੀਮ ਵੱਲੋਂ, ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ, ਮੁਹੱਲਾ ਪੀਪਾ ਰੰਗੀ ਵੱਲੋਂ ਲੱਖ ਲੱਖ ਵਧਾਈਆਂ। ਸੋ ਅੱਜ ਦੇ ਇਸ ਮੁਬਾਰਕ ਮੌਕੇ ਦੇ ਉੱਤੇ ਜਿੱਥੇ ਸਮੁੱਚੀ ਦਸ ਨੰਬਰ ਗਲੀ ਦੀ ਸੰਗਤ ਨੇ ਇਕੱਤਰ ਹੋ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਅੱਜ ਸੰਗਤਾਂ ਵਾਸਤੇ ਰੰਗੀ ਸੰਗਤ ਵੱਲੋਂ ਆਪ ਜੀ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਅਤੇ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਔਰ ਨਾਲ ਦੀ ਨਾਲ ਅੱਜ ਦੇ ਇਸ ਮੁਬਾਰਕ ਮੌਕੇ ਦੇ ਉੱਤੇ ਸਾਡੇ ਵਿੱਚ ਖਾਸ ਤੌਰ ਤੇ Doaba news ਚੌਵੀ ਚੈਨਲ ਦੇ ਸਾਥੀ ਸਰਦਾਰ ਗੁਰਮੁਖ ਸਿੰਘ ਜੀ ਉਚੇਚੇ ਤੌਰ ਦੇ ਉੱਤੇ ਅੱਜ ਇਸ ਪ੍ਰਭਾਤ ਫੇਰੀ ਦੇ ਵਿੱਚ ਚੱਲ ਚੱਲ ਰਹੇ ਲੰਗਰਾਂ ਦੀਆਂ ਸੇਵਾਵਾਂ ਨੂੰ ਲਾਈਵ ਆਪਣੇ ਚੈਨਲ ਦੇ ਉੱਤੇ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਦਿਖਾ ਰਹੇ ਨੇ। ਸੋ ਅਸੀਂ ਗੁਰਮੁਖ ਸਿੰਘ ਜੀ ਦਾ ਵੀ ਇੱਥੇ ਪਹੁੰਚਣ ਤੇ ਸਮੁੱਚੀ ਸੰਗਤ ਵੱਲੋਂ ਧੰਨਵਾਦ ਕਰਦੇ ਹਾਂ। ਸੋ ਸਤਿਗੁਰੂ ਰਵਿਦਾਸ ਮਹਾਰਾਜ।
ਦਸ ਨੰਬਰ ਗਲੀ ਵਿੱਚ ਮਹੱਲਾ ਪੀਪਾ ਰੰਗੀ ਔਰ ਸ਼ਾਮ ਨਗਰ ਦੇ ਸਾਂਝੇ ਤੌਰ ਤੇ ਇੱਥੇ ਚਾਹ ਦਾ ਲੰਗਰ ਵਰਤਾਇਆ ਗਿਆ ਪ੍ਰਭਾਤ ਫੇਰੀ ਨੂੰ। ਔਰ ਮੈਂ ਦੇਸ਼ ਵਿਦੇਸ਼ ਵਿੱਚ ਵਸਦੇ ਭੈਣਾਂ ਭਰਾਵਾਂ, ਬਜ਼ੁਰਗਾਂ, ਮਾਤਾਵਾਂ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਜਨਮ ਦਿਵਸ ਤੇ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਇਹ ਆਸ ਕਰਦਾ ਹਾਂ ਕਿ ਸਾਡਾ ਜਿਹੜਾ ਸਮਾਜ ਆ ਉਹ ਇੱਕ ਹੈ ਤੇ ਇੱਕ ਹੀ ਰਹੇਗਾ। ਮੈਂ ਵੀ ਇਸ ਨਗਰ ਦਾ ਨਵਾਂ ਐਮ ਸੀ ਬਣਿਆ ਹਾਂ ਤੇ ਮੈਂ ਮਹੱਲਾ ਵਾਸੀਆਂ ਨੂੰ ਇਹ ਆਸ ਦਵਾਉਂਦਾ ਹਾਂ ਕਿ ਮੈਂ ਮਹੱਲੇ ਦੀ ਜੋ ਵੀ ਡਿਵੈਲਪਮੈਂਟ ਆ ਉਹ ਬਿਨਾਂ ਭਿੰਨ ਭੇਦ ਤੋਂ ਔਰ ਮਹੱਲੇ ਮੈਂ ਆਪਣੇ ਵੱਡੇ ਵੀਰ ਸਰਦਾਰ ਗੁਰਮੁਖ ਸਿੰਘ ਜੀ, ਜਿਹੜੇ ਕਿ Doaba news ਚੌਵੀ ਦੇ ਚੈਨਲ ਦੇ ਜਿਹੜੇ ਹੈਗੇ ਆ ਇਸ ਵੇਲੇ ਸੰਚਾਲਕ ਹਨ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਦੋਂ ਵੀ ਹਰ ਵੇਲੇ ਸਾਡੇ ਮਹੱਲੇ ਵਿੱਚ ਕੋਈ ਵੀ ਫੰਕਸ਼ਨ ਹੋਵੇ ਉਸ ਵੇਲੇ ਹਰਦਮ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਹਨ। ਮੈਂ ਸਰਦਾਰ ਗੁਰਮੁਖ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਜੈ ਗੁਰਦੇਵ, ਧੰਨ ਗੁਰਦੇਵ।